ਕਿ ਤੁਹਾਨੂੰ ਨਮੀ ਚੱਲ ਰਹੀ ਬਾਹਰੋਂ ਦੇਸ਼ਾਂ ਜਿਆਦਾ ਚੱਲ ਰਿਹਾ ਆ ਵੀ ਬੱਚੇ ਬੋਲਦੇ ਨਹੀਂ ਹੈਗੇ ਜਿਵੇਂ ਤੂੰ ਕਹਿ ਰਿਹਾ ਉਹਨਾਂ ਚਾਚੇ ਪਾਏ ਹੈ ਨਹੀਂ ਆਪਣਾ ਸਮਾਜ ਜਿਹੜਾ ਇੱਥੇ ਤੁਹਾਨੂੰ ਦੇ ਕਿੰਨੇ ਬੰਦੇ ਗੱਲਾਂ ਕਰਨ ਉਹ ਬਾਈ ਆ ਆ ਜਦ ਦੀ ਵਾ ਤੇਰੇ ਕੋ ਕਿੰਨੇ ਬੰਦੇ ਆ ਤੇਰਾ ਸਾਰਾ ਗੱਬਗਵਾਟ ਅੰਦਰੋਂ ਨਿਕਲ ਜਾਂਦਾ ਕਾਡਾ ਉਹੀ ਇਕੱਠਾ ਕਰੀ ਬੈਠਿਆ ਹੱਸ ਕੁਸ ਹਵਾ ਅੰਦਰ ਕਿੰਨਾ ਇਕੱਠਾ ਕਰੀ ਬੈਠਿਆ ਗੱਲਾਂ ਕਿੰਨਾ ਕਰੀਏ ਨਿਕਲ ਜਾਂਦਾ ਜਦੋਂ दारू ਪੀਂਦਾ ਮੈਂ ਤਾਂ दारू ਵੀ ਨਹੀਂ ਪੀਂਦਾ ਉਹ दारू ਪੀ ਕੇ ਉਹ ਇਕੱਠੇ ਹੋ ਜਾਂਦੇ ਚਾਰ ਪੰਜ ਉਹਦੋਂ ਕੱਢ ਲੈਂਦੇ ਉਹਦੋਂ ਗੱਲ ਮੰਦੇ ਦਾਰੂ ਦੇ ਬਹਾਨੇ ਆ ਜਾਂਦੇ ਆ ਵੀ ਬੋਤਲ ਹੈਗੀ ਆ ਜੀ ਫੇਤਾ ਆ ਜਾਂਦਾ ਜੇ ਉਹਦਾ ਸੱਦ ਕਰਨਾ ਕੀ ਕਰਨਾ ਯਾਰ ਮੈਂ ਪਿਆ ਆ ਹੁਣ ਨਹੀਂ ਬਾਈ ਉਹ ਬੋਲਣਾ ਬੋਲਣਾ ਕਿਉਂ ਵੀ ਉਹਨੂੰ ਆਲੇ-ਦਾਲੇ ਬੋਲਣ ਵਾਲਾ ਮਾਹੌਲ ਨਹੀਂ ਮਿਲਿਆ ਨਹੀਂ ਇਹ ਨਵੀਂ ਹੈਗੀ ਆ ਇਹਦਾ ਪਤਾ ਪਿਆ ਨਹੀਂ ਕੋਈ ਕਹਿੰਦੇ ਆ ਵੀ ਜਿਹੜੇ ਟੀਕੇ ਲੱਗਦੇ ਆ ਆਪਣੇ ਬੱਚਿਆਂ ਦੇ ਲਾਉਂਦੇ ਆ ਟੀਕੇ ਅੱਜ ਕੱਲ ਬਹੁਤ ਟੀਕੇ ਲੱਗਦੇ ਆ ਹਾਂ ਕਈਆਂ ਦੇ ਤਾਂ ਪੱਕਾ ਕਿਸੇ ਨੂੰ ਪਤਾ ਨਹੀਂ ਆ ਵੀ ਕਿਉਂ ਹੋ ਰਿਹਾ ਹੈ ਕਿਸੇ ਨੂੰ ਨੌਲੇਜ ਨਹੀਂ ਬੋਲਦੇ ਨਹੀਂ ਬਾਈ ਫਿਰ ਨਾ ਵੱਡੀ ਗੰਦੀ ਗੱਲ ਆ ਕਹਿਣੇ ਵੱਡੀ ਬਾਹਰ ਨਹੀਂ ਦੱਸਿਓ ਬਹੁਤ ਵੱਡੀ ਗੰਦੀ ਗੱਲ ਹੈ ਵਾਵੇਂ ਇਹ ਵੀ ਬਾਦੀ ਬਾਵੇਂ ਕਿਉਂਕਿ ਉਹਨਾਂ ਨੂੰ ਆਟイズਮ ਕਰਾਈ ਜਾਂਦੇ ਆ ਇੱਥੇ ਆਉਂਦੇ ਗੁੱਗੇ ਬੋਲਣ ਲਾ ਦਿੰਦੇ ਆ ਜਿਦਾਂ ਆਪਣੇ ਕਿੰਨੇ ਗੱਲਾਂ ਕਰਨ ਵਾਲੇ ਆ ਅਸੀਂ ਉੱਥੇ ਜਾ ਕੇ ਆਏ ਆ ਪੰਜੋਕੜਾ ਸਾਹਿਬ ਕਹਿੰਦੇ ਵੀ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਤਾ ਨਹੀਂ ਗੁੱਗੇ ਨੂੰ ਕੁਝ ਕਰਾਤਾ ਸੀ ਬਾਣੀ ਪੜ੍ਹਾਤੀ ਸੀ ਕੁਛ ਇਦਾਂ ਦਾ ਹਨਾ ਉੱਥੇ ਕਿਸੇ ਸੁੱਖ ਪਾਈ ਹੈ ਬਚਪਨ ਤੋਂ ਹੀ ਨਹੀਂ ਬੋਲਿਆ ਨਹੀਂ ਬੋਲਿਆ ਨਹੀਂ ਪਹਿਲਾਂ ਮਤਲਬ ਕਿ ਇਹ ਜਿੱਦਾਂ ਹੁਣ ਲੱਖੇ ਬੱਚੇ ਜਦੋਂ ਆਪਣੇ ਛੋਟੇ ਜਿਹੇ ਹੋ ਜਾਂਦੇ ਆ 2-3 ਸਾਲ ਦੇ ਉਹ ਦੂਜਿਆਂ ਨੂੰ ਦੇਖ ਕੇ ਸਿੱਖ ਜਾਂਦੇ ਆ ਇਹਨਾਂ ਦਾ ਜਿਹੜਾ ਸਿੱਖਣ ਦਾ ਤਰੀਕਾ ਆ ਉਹ ਇੱਕ ਵੱਖਰਾ ਹੀ ਆ ਜਦਾਂ ਉੱਥੇ ਹੈ ਹੀ ਨਹੀਂ ਸਿੱਖਦੇ ਨਹੀਂ ਹੈਗੇ ਹੌਲੀ ਹੈ ਨਹੀਂ ਨਹੀਂ ਵੈਸੇ ਤਾਂ ਚਲੋ ਉੱਥੇ ਬੱਚੇ ਬੋਲਣ ਲੱਗ ਜਾਂਦੇ ਆ ਹੋਰ ਵੱਡੇ ਸਾਡੇ ਕੋਈ ਨਹੀਂ ਪ੍ਰੋਬਲਮ ਆਈ ਪਰ ਉਹ ਉਹ ਇੱਕ ਗੱਲ ਇਹ ਵੀ ਆ ਵੀ ਸੋਸ਼ਲ ਸਿਸਟਮ ਖਾਣੇ ਹੋਏ ਆ ਉਸ ਜੇ ਤਰ੍ਹਾਂ ਅਸੀਂ ਦੋ ਤਿੰਨ ਪਰ ਮੇਰੇ ਸਾਰੇ ਪਰਿਵਾਰ ਆ ਜਾਂ ਦੋ ਤਿੰਨ ਪਰਿਵਾਰ ਆ ਜਿਨ੍ਹਾਂ ਨੂੰ ਮਿਲਦੇ ਹੋਰ ਕਿਹਨੂੰ ਮਿਲਦੇ ਨਹੀਂ ਹੈਗੇ ਅਜਾ ਚਾਚਾ ਆ ਗਿਆ ਤਾਇਆ ਆ ਗਿਆ ਦਾਦਾ ਸਰਦਾ ਦੋ ਚਾਰ ਬੰਦੇ ਹੀ ਮਿਲ ਕੇ ਦੋ ਚਾਰ ਪਰਿਵਾਰ ਇਕੱਠੇ ਹੁੰਦੇ ਕੋਈ ਬਾਹਲਾ ਸੋਸ਼ਲ ਹੋਵੇ ਤਾਂ ਜਦਾਂ ਨਾ ਕਿਉਂਕਿ ਕੰਮ ਤੋਂ ਹੀ ਟਾਈਮ ਹੈ ਨਹੀਂ ਆ ਕੰਮ ਤੇ ਲੱਗੇ ਹੋਏ ਕਮਦੇ ਦੁਆਨੇ ਆ ਬਾਈ ਤੂੰ ਮੰਨਦਾ ਵੀ ਤੁਸੀਂ ਆਦਾ ਸਾਰਾ ਕੁਝ ਕਮਾ ਲਿਆ ਗੱਲ ਇਦਾਂ ਸੀ ਕਿ ਮੈਂ ਨਹੀਂ ਕਹਿ ਸਕਦਾ ਸਾਡੇ ਕੋਲ ਇੱਥੇ ਕੁਛ ਨਹੀਂ ਸੀ ਤੈਨੂੰ ਐਵੇਂ ਕਹਿ ਦਵਾ ਮੈਂ ਰਹਿੰਦਾ ਸੀਗਾ ਦੁਆਬੇ ਚ ਤੇ ਸਾਡੇ ਕੋਲ ਕੱਖ ਨਹੀਂ ਮਾਂ ਮੇਰੀ ਪੜਾਉਂਦੀ ਪਿਓ ਮੇਰਾ ਮਰ ਗਿਆ ਸੀ ਮੈਂ 7 ਸਾਲ ਲੱਗ ਜੋ ਮਰ ਗਿਆ ਸੀ ਹਣਾ ਤੇ ਸਾਡੇ ਕੋਲ ਕੱਖ ਨਹੀਂ ਸੀਗਾ ਨੇ ਹੁੰਦਾ ਮੈਂ ਮੰਨਦਾ ਜੇ ਦਾ ਨਾ ਉਹ ਮੈਂ ਵੀ ਕਹਿ ਤਵਾਂ ਨਾ ਸਾਡੇ ਕੋਈ ਕੁਸ਼ ਨਹੀਂ ਜੇ ਤਾਂ ਹੁੰਦਾ ਸਾਡਾ ਇੱਕ ਮਾਰੀਦਾ ਕਰ ਲਈ ਸਾਡੇ ਕਿੱਲੇ ਹੁੰਦੇ ਬਾਵਾ ਜ਼ਮੀਨ ਹੁੰਦੀ ਜਾਂ ਫੇਰ ਬੈ ਛੱਡ ਕੇ ਜਾਂਦੇ ਕਿੱਲੇ ਵਾਲੇ ਵੀ ਭੱਜੇ ਜਾਂਦੇ ਆ ਆ ਜਾਂਦੇ ਉਹ ਵੀ ਆ ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਮੇਰੇ ਕੋਲ ਸਾਡੇ ਕੋਈ ਇੱਥੇ ਮੈਂ ਤਾਂ ਛੋਟਾ ਜਿਹਾ ਸੀ ਜਦੋਂ ਅ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ ਉਹ ਚਲ ਗਈ ਮਗਰੀ ਅਸੀਂ ਤਾਂ ਸੋਚਣ ਦਾ ਮੌਕਾ ਨਹੀਂ ਮਿਲਿਆ ਜਾਂ ਮੇਰਾ ਪਿਓ ਹੁੰਦਾ ਉਹ ਸੋਚਦਾ ਤੈਨੂੰ ਮੈਂ ਇੱਕ ਰੱਖਦਾ ਹਨਾ ਇਹ ਕਰਦਾ ਗਲਤੀ ਮੰਨਦਾ ਨਾ ਵੀ ਤੇਰੇ ਬੱਚਿਆਂ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ ਖਾਹ ਵੀ ਗਲਤੀ ਰਹੀ ਮੇਰੀ ਇਹ ਗਲਤੀ ਹੈਗੀ ਖਰਚ ਜਿੱਦਾਂ ਨਵੀਂ ਚੱਲ ਰਹੀ ਬਾਹਰ ਨੇ ਦਿੱਸਾ ਜਿਆਦਾ ਚੱਲ ਰਿਹਾ ਆ ਵੀ ਬੱਚੇ ਬੋਲਦੇ ਨਹੀਂ ਹੈਗੇ ਜਿਵੇਂ ਤੂੰ ਕਹ ਰਿਹਾ ਚਾਚੇ ਪਾਏ ਹੈ ਨਹੀਂ ਆਪਣਾ ਸਮਾਜ ਜਿਹੜਾ ਇੱਥੇ ਤੁਹਾਨੂੰ ਦੇਖ ਕੇ ਨੇ ਬੰਦੇ ਗੱਲਾਂ ਕਰਨੋਂ ਆ ਬਾਈ ਆ ਜਗਦੀ ਵਾ ਤੇਰੇ ਕੋ ਕਿੰਨੇ ਬੰਦੇ ਆ ਤੇਰਾ ਸਾਰਾ ਗੱਬਗੁਆਟ ਅੰਦਰੋਂ ਨਿਕਲ ਜਾਂਦਾ ਕਾਡਾ ਉਹੀ ਇਕੱਠਾ ਕਰੀ ਬੈਠਿਆ ਉਸ ਹਵਾ ਅੰਦਰ ਕਿੰਨਾ ਇਕੱਠਾ ਕਰੀ ਬੈਠਿਆ ਗੱਲਾਂ ਕਿੰਨਾ ਕਰੀਏ ਨਿਕਲ ਜਾ ਨਿਕਲ ਜਾ ਜਦੋਂ दारू ਪਿੰਦਾ ਹੋਏ ਮੈਂ ਤਾਂ ਦਾਰੂ ਵੀ ਨਹੀਂ ਪਿੰਦਾ ਉਹ ਦਾਰੂ ਪੀ ਕੇ ਉਹ ਇਕੱਠੇ ਹੋ ਜਾਂਦੇ ਚਾਰ ਪੰਜ ਉਹ ਤਾਂ ਕਰ ਲੈਂਦੇ ਉਹ ਦੋ ਗੱਲ ਮੰਨਦੇ ਦਾਰੂ ਦੇ ਬਹਾਨੇ ਆ ਜਾਂਦੇ ਆ ਵੀ ਬੋਤਲ ਹੈਗੀ ਆ ਜੀ ਫੇਟ ਆ ਜਾਂਦਾ ਜੇ ਉਦਾਂ ਸੱਦ ਕਰਨਾ ਕੀ ਕਰਨਾ ਯਾਰ ਮੈਂ ਪਿਆ ਨਹੀਂ ਨਹੀਂ ਬਾਈ ਉਹ ਬੋਲਣਾ ਬੋਲਣਾ ਕਿਉਂ ਵੀ ਉਹਨੂੰ ਆਲੇ-ਦਾਲੇ ਬੋਲਣ ਵਾਲਾ ਮਾਹੌਲ ਨਹੀਂ ਮਿਲਿਆ ਨਹੀਂ ਇਹ ਨਵੀਂ ਹੈਗੀ ਆ ਇਹਦਾ ਪਤਾ ਵੀ ਨਹੀਂ ਕੋਈ ਕਹਿੰਦੇ ਆ ਵੀ ਜਿਹੜੇ ਟੀਕੇ ਲੱਗਦੇ ਆ ਆਪਣੇ ਬੱਚਿਆਂ ਦੇ ਲਵਾਉਂਦੇ ਆ ਟੀਕੇ ਅੱਜ ਕੱਲ ਬਹੁਤ ਟੀਕੇ ਲੱਗਦੇ ਆ ਹਾਂ ਕਈਆਂ ਦੇ ਪੱਕਾ ਕਿਸੇ ਨੂੰ ਪਤਾ ਨਹੀਂ ਹੈ ਵੀ ਕਿਉਂ ਹੋ ਰਿਹਾ ਹੈ ਕਿਸੇ ਨੂੰ ਨੌਲੇਜ ਹੀ ਨਹੀਂ ਹੋਰਦੇ ਨਹੀਂ ਬਾਈ ਫਿਰ ਨਾ ਵੱਡੀ ਘੰਟੀ ਦੀ ਜਵਾਕ ਹੈ ਵੱਡੀ ਬਾਹਰਲੇ ਦਸ਼ੇ ਤੋਂ ਬਹੁਤ ਵੱਡੀ ਘੰਟੀ ਦੇ ਵਿੱਚ ਆ ਵਾਵੇਂ ਇਹ ਵੀ ਬਾਵੀ ਬਾਵੇਂ ਕਿਉਂਕਿ ਆਹ ਉਸੇ ਆਰਡਰਿਸਮ ਕਰਾਈ ਜਾਂਦੇ ਆ ਇੱਥੇ ਆਉਂਦੇ ਮੈਂ ਕਿ ਗੰਗੇ ਬੋਲਣ ਲਾ ਦਿੰਦੇ ਆ ਜਦੋਂ ਆਪਣੇ ਕਿੰਨੇ ਗੱਲਾਂ ਕਰਨ ਵਾਲੇ ਆ ਅਸੀਂ ਉੱਥੇ ਜਾ ਕੇ ਆਏ ਆ ਪੰਜੋਕਰਾ ਸਾਹਿਬ ਹਾਂ ਕਹਿੰਦੇ ਵੀ ਉੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਪਤਾ ਨਹੀਂ ਗੰਗੇ ਨੂੰ ਕੁਝ ਕਰਾਤਾ ਸੀ ਬਾਣੀ ਪੜ੍ਹਾਤੀ ਸੀ ਕੁਝ ਇਦਾਂ ਦਾ ਹਨਾ ਉੱਥੇ ਕਿ ਸੁੱਖ ਪਾਈ ਬਚਪਨ ਤੋਂ ਹੀ ਨਹੀਂ ਬੋਲਿਆ ਨਹੀਂ ਬੋਲਿਆ ਨਹੀਂ ਹੈ ਪਹਿਲਾਂ ਮਤਲਬ ਕਿ ਇਹ ਜਿੱਦਾਂ ਹੁਣ ਲੱਖੇ ਬੱਚੇ ਜਦੋਂ ਆਪਣੇ ਛੋਟੇ ਜਿਹੇ ਹੋ ਜਾਂਦੇ ਆ 2-3 ਸਾਲ ਦੇ ਉਹ ਦੂਜਿਆਂ ਨੂੰ ਦੇਖ ਕੇ ਸਿੱਖ ਜਾਂਦੇ ਆ ਹਾਂ ਇਹਨਾਂ ਦਾ ਜਿਹੜਾ ਸਿੱਖਣ ਦਾ ਤਰੀਕਾ ਆ ਉਹ ਇੱਕ ਵੱਖਰਾ ਹੀ ਆ ਜੁੱਦਾ ਉੱਥੇ ਹੈ ਹੀ ਨਹੀਂ ਸਿੱਖਦੇ ਨਹੀਂ ਹੈਗੇ ਹੋਲੀ ਹੈ ਨਹੀਂ ਨਹੀਂ ਵੈਸੇ ਤਾਂ ਚਲੋ ਉੱਥੇ ਵੀ ਬੱਚੇ ਬੋਲਣ ਲੱਗ ਜਾਂਦੇ ਆ ਹੋਰ ਵੱਡੇ ਸਾਡੇ ਕੋਈ ਨਹੀਂ ਪ੍ਰੋਬਲਮ ਆਈ ਪਰ ਉਹ ਉਹ ਇੱਕ ਗੱਲ ਇਹ ਵੀ ਆ ਵੀ ਸੋਸ਼ਲ ਸਿਸਟਮ ਖਾਣੇ ਹੋਏ ਆ ਉਸ ਜੇ ਤੱਕ ਅਸੀਂ ਦੋ ਤਿੰਨ ਪਰ ਮੇਰੇ ਸਾਰੇ ਪਰਿਵਾਰ ਆ ਜਾਂ ਦੋ ਤਿੰਨ ਪਰਿਵਾਰ ਆ ਜਿਨ੍ਹਾਂ ਨੂੰ ਮਿਲਦੇ ਹੋਰ ਕਿਹਨੂੰ ਮਿਲਦੇ ਨਹੀਂ ਹੈਗੇ ਆ ਚਾਚਾ ਆ ਗਿਆ ਤਾਇਆ ਆ ਗਿਆ ਦਾਦਾ ਸਰਦਾ ਦੋ ਚਾਰ ਬੰਦੇ ਮਰ ਕੇ ਦੋ ਚਾਰ ਪਰਿਵਾਰ ਇਕੱਠੇ ਹੁੰਦੇ ਕੋਈ ਬਾਹਲਾ ਸੋਸ਼ਲ ਹੋਵੇ ਤਾਂ ਜੁੱਦਾ ਹਨਾ ਕਿਉਂਕਿ ਕੰਮ ਤੋਂ ਹੀ ਟਾਈਮ ਹੈ ਨਹੀਂ ਆ ਕੰਮ ਤੇ ਲੱਗੇ ਹੋਏ ਆ ਬਸ ਅ ਕਮਦੇ ਦੁਆਣੇ ਆ ਬਾਈ ਤੂੰ ਮੰਨਦਾ ਵੀ ਤੁਸੀਂ ਆਦਾ ਸਾਰਾ ਕੁਝ ਕਮਾ ਲਿਆ ਤੇ ਗੱਲ ਇਦਾਂ ਸੀਗੀ ਲਖੇ ਮੈਂ ਨਹੀਂ ਕਹਿ ਸਕਦਾ ਸਾਡੇ ਕੋਲ ਇੱਥੇ ਕੁਛ ਨਹੀਂ ਸੀਗਾ ਤੈਨੂੰ ਵੀ ਕਹਿ ਦਵਾ ਮੈਂ ਰਹਿੰਦਾ ਸੀਗਾ ਦੁਆਬੇ ਚ ਤੇ ਸਾਡੇ ਕੋਲ ਕੱਖ ਨਹੀਂ ਮਾਂ ਮੇਰੀ ਪੜਾਉਂਦੀ ਪਿਓ ਮੇਰਾ ਮਰ ਗਿਆ ਸੀ ਮੈਂ 7 ਸਾਲ ਦਾ ਜਦੋਂ ਮਰ ਗਿਆ ਸੀ ਹਣਾ ਤੇ ਸਾਡੇ ਕੋਲ ਕੱਖ ਨਹੀਂ ਸੀਗਾ ਨਹੀਂ ਉਹ ਤਾਂ ਮੈਂ ਮੰਨਦਾ ਜੇ ਦਾ ਨਾ ਉਹ ਮੈਂ ਵੀ ਕਹਿ ਦਵਾਣਾ ਸਾਡੇ ਕੋਈ ਕੁਸ਼ਣ ਨਹੀਂ ਜੇ ਤਾਂ ਹੋਵੇ ਸਾਡਾ ਸਾਡਾ ਕਰ ਲਈ ਸਾਡੇ ਕਿੱਲੇ ਹੁੰਦੇ ਬਾਵਾ ਜ਼ਮੀਨ ਹੁੰਦੀ ਜਾਂ ਮਾਂ ਫੇਰ ਮੈਂ ਛੱਡ ਕੇ ਜਾਂਦਾ ਲੈ ਵਾਲੇ ਵੀ ਭੱਜੇ ਜਾਂਦੇ ਆ ਜਾਂਦੇ ਉਹ ਵੀ ਆ ਪਰ ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਮੇਰੇ ਕੋਲ ਸਾਡੇ ਕੋਈ ਇੱਥੇ ਮੈਂ ਤਾਂ ਛੋਟਾ ਜਿਹਾ ਸੀ ਜਦੋਂ ਅ ਮੇਰੀ ਭੈਣ ਦਾ ਰਿਸ਼ਤਾ ਹੋ ਗਿਆ ਉਹ ਚਲ ਗਈ ਮਗਰੀ ਅਸੀਂ ਤਾਂ ਸੋਚਣ ਦਾ ਮੌਕਾ ਨਹੀਂ ਮਿਲਿਆ ਜਾਂ ਮੇਰਾ ਪਿਓ ਹੁੰਦਾ ਉਹ ਸੋਚਦਾ ਤੈਨੂੰ ਮੈਂ ਕਰਦਾ ਹੈਨਾ ਇਹ ਕਰਦਾ ਗਲਤੀ ਮੰਨਦਾ ਨਾ ਵੀ ਤੇਰੇ ਬੱਚਾ ਨੂੰ ਤੂੰ ਬਚਪਨ ਤੋਂ ਲੈ ਕੇ ਮਿੱਟੀ ਨਾਲ ਜੋੜਿਆ ਨਹੀਂ ਹਾਂ ਇਹ ਗਲਤੀ ਹੈਗੀ ਮੇਰੀ ਇਹ ਗਲਤੀ ਹੈਗੀ ਖਰਚਾ ਬਹੁਤ ਹੋ ਜਾਂਦਾ